ਹਾਂਜੀ ਹਾਂਜੀ, ਠੀਕ ਹੈ ਜੀ। ਮੰਮੀ, ਚੂੜੀਆਂ ਸੋਹਣੀਆਂ ਲੱਗਣੀਆਂ ਨਾ ਤੁਹਾਡੀ ਧੀ ਨੂੰ।
ਬੜੀ ਆਕੜ ਮਾਰਨ ਡਈ ਆ ਨਨਾਨੇ।
ਲੈ ਭਾਬੀ, ਆਕੜ ਕਾਦੀ? ਤੂੰ ਹੀ ਕਿਹੜਾ ਘੱਟ ਗੱਲਾਂ ਸੁਣਾਈਆਂ ਮੈਨੂੰ ਇੱਥੇ। ਹੁਣ ਤੇ ਮੈਂ ਮੌਜਾਂ ਕਰੂੰ ਆਪਣੇ ਸਹੁਰੇ ਘਰ ਜਾ ਕੇ।
ਅੱਛਾ ਜੀ, ਕਿਹੜੀਆਂ ਮੌਜਾਂ?
ਸਭ ਤੋਂ ਪਹਿਲਾਂ ਜਾ ਕੇ ਤੇ ਮੈਂ ਕਰਾਉਣੇ ਰਿਬੌਂਡਿੰਗ ਵਾਲ, ਜਿਵੇਂ ਸਾਰੀ ਕੁੜੀਆਂ ਕਰਵਾਉਂਦੀਆਂ। ਉਸ ਤੋਂ ਬਾਅਦ ਮੈਂ ਲੈਣੀਆਂ ਪੰਦਰਾਂ ਵੀਹ ਜੀਨਾਂ ਨਾਲ ਟੌਪ ਸੋਹਣੇ ਸੋਹਣੇ, ਜਿਵੇਂ ਸਾਰੀ ਕੁੜੀਆਂ ਲੈਂਦੀਆਂ। ਬਾਅਦ ਵਿੱਚ ਜਾਣਾ ਕੁੱਲੂ ਮਨਾਲੀ। ਨਹੀਂ ਨਹੀਂ, ਕੁੱਲੂ ਮਨਾਲੀ ਨਹੀਂ, ਹੁਣ ਸਾਰੇ ਦੁਬਈ ਜਾਂਦੇ ਆ, ਦੁਬਈ ਜਾਵਾਂਗੇ, ਫੇਰ ਮੌਜਾਂ ਹੀ ਮੌਜਾਂ।
ਹੇ ਹੇ, ਮੌਜਾਂ। ਜਿਉਂ ਜਿਉਂ ਰਿਬੌਂਡਿੰਗ ਦੇ ਵਾਲ ਖਰਾਬ ਹੋਈ ਜਾਣੇ ਨਾ, ਤਿਉਂ ਤੇ ਜ਼ਿੰਦਗੀ ਵੀ ਖਰਾਬ ਹੋਈ ਜਾਣੀ ਆ।
ਜਾ ਭਾਬੀ, ਤੂੰ ਸੜਦੀ ਆ ਮੇਰੇ ਤੋਂ ਤਾਂ ਇੰਨੀ ਗੱਲ ਕਹਿਣ ਡਈ ਆ। ਸੱਚੀ ਤਾਂ ਨਹੀਂ ਕਹਿਣ ਡਈ ਨਾ?
ਸੱਚੀ ਕਹਿਣ ਡਈ ਮੈਂ।
ਵੈਸੇ ਭਾਬੀ, ਜਦੋਂ ਤੂੰ ਇੱਥੇ ਵਿਆਹ ਕੇ ਆਈ ਸੀ, ਤੂੰ ਵੀ ਬਾਲ ਰਿਬੌਂਡਿੰਗ ਕਰਵਾਏ ਸੀ, ਜੀਨਾਂ ਲਈਆਂ ਸੀ, ਟੌਪ ਲਏ ਸੀ। ਤੈਨੂੰ ਵੇਖ ਕੇ ਤੇ ਮੈਂ ਬੜੀ ਇੰਪ੍ਰੈਸ ਹੋਈ ਸੀ। ਹੁਣ ਵਾਲ ਵਿਖਾਈ ਜਰਾ ਆਪਣੇ। ਹਾਏ, ਇਹ ਤੇ ਝਾੜੂ ਤੋਂ ਵੀ ਭੈੜੇ ਹੋਏ ਪਏ ਆ।
ਜ਼ਿੰਦਗੀ ਵੀ ਝਾੜੂ ਤੋਂ ਭੈੜੀ ਹੋ ਜਾਂਦੀ ਸਹੁਰਿਆਂ 'ਚ।
ਜਾ ਜਾ, ਰਹਿਣ ਦੇ। ਮੇਰੀ ਸੱਸ ਪਤਾ ਕਿੰਨੀ ਚੰਗੀ ਹੈ।
ਮੈਂ ਵੀ ਐਵੇਂ ਕਹਿੰਦੀ ਹੁੰਦੀ ਸੀ, ਮੇਰੀ ਸੱਸ ਬੜੀ ਚੰਗੀ ਆ, ਪਰ ਹੁਣ ਵੇਖ ਲੈ, ਸਵੇਰੇ ਸ਼ਾਮ ਭਾਂਡੇ ਖੜਕਣ ਡੇ ਹੁੰਦੇ ਆ।
ਮੇਰੀ ਗੱਲ ਸੁਣ, ਮੇਰੀ ਨਨਾਣ ਪਤਾ ਮੇਰਾ ਕਿੰਨਾ ਪਿਆਰ ਕਰਦੀ ਆ? ਮੈਨੂੰ ਮੇਰੇ ਨਾਲ ਫੋਨ ਤੇ ਵੀ ਗੱਲ ਕਰਦੀ ਆ।
ਨਨਾਨੇ, ਤੂੰ ਵੀ ਵਿਆਹ ਤੋਂ ਪਹਿਲਾਂ ਮੈਨੂੰ ਬੜੀਆਂ ਗੱਲਾਂ ਕਰਦੀ ਹੁੰਦੀ ਸੀ, ਚੇਤਾ ਆਇਆ?
ਹਾਂ, ਆ ਗਿਆ ਚੇਤਾ। ਹਾਏ, ਹੁਣ ਕੀ ਕਰਾਂ ਭਾਬੀ ਮੈਂ? ਕਾਰ ਤੋਂ ਨੱਟ ਮੇਰਾ।
ਤੇ ਜਿਹੜੇ ਵੰਡੇ ਗਏ ਉਹਨਾਂ ਨੂੰ ਕਿੱਦਾਂ ਢਮਾਈਏ?
ਹਾਏ ਰੱਬਾ, ਤੂੰ ਪਹਿਲਾਂ ਕਿਉਂ ਨੀ ਦੱਸਿਆ? ਤੂੰ ਤਾਂ ਇਹੀ ਚਾਹੁੰਦੀ ਹੈ ਕਿ ਮੇਰਾ ਕਦੇ ਭਲਾ ਹੋਵੇ ਹੀ ਨਾ। ਮੰਮੀ, ਮੈਂ ਨਹੀਂ ਵਿਆਹ ਕਰਾਉਣਾ।